ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਸੋ ਮੈਂ ਔਰ ਰਜੀਵ ਭਾਸਕਰ ਜੀ, ਸਾਡਾ ਜਿਹੜਾ ਇਹ ਖਾਸ ਸ਼ੋਅ ਹੈ, ਅਗਲੇ ਕੁਝ ਦਿਨਾਂ ਲਈ ਹਰ ਰੋਜ਼ ਸਵੇਰ ਦੇ ਵੇਲੇ ਸਾਡੇ ਦੁਨੀਆ ਭਰ ਦੇ ਪੰਜਾਬੀਆਂ ਦੇ ਸਨਮੁਖ ਪੇਸ਼ ਹੋਇਆ ਕਰੇਗਾ। ਸੋ ਉਮੀਦ ਕਰਦੇ ਹਾਂ ਜਿਵੇਂ ਤੁਸੀਂ ਸ਼ਾਮ ਵੇਲੇ ਸਾਡੇ ਪ੍ਰੋਗਰਾਮ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ, ਇਸ ਵੇਲੇ ਵੀ ਤੁਹਾਨੂੰ ਰਜੀਵ ਭਾਸਕਰ ਜੀ ਨੂੰ ਸਵਖਤੇ ਸੁਣਨ ਦਾ ਜਿਹੜਾ ਮੌਕਾ ਹੈ ਉਹ ਮਿਲੇਗਾ। ਭਾਸਕਰ ਸਾਹਿਬ, ਦੋ ਤਿੰਨ ਵੱਡੀਆਂ ਖਬਰਾਂ ਨੇ। ਜਲੰਧਰ ਦੀ ਜ਼ਿਮਨੀ ਚੋਣ ਹੋ ਚੁੱਕੀ ਹੈ। ਮੁੱਖ ਰੂਪ ਦੇ ਵਿੱਚ ਜਲੰਧਰ ਦੀ ਜ਼ਿਮਨੀ ਚੋਣ ਦਾ ਮੁਕਾਬਲਾ ਮੈਂ ਇੰਜ ਦੇਖਦਾ ਜਿਵੇਂ ਮੁਕਾਬਲਾ ਇੱਕ ਪਾਸੇ ਭਗਵੰਤ ਮਾਨ ਤੇ ਦੂਜੇ ਪਾਸੇ ਸਾਰੇ। ਭਗਵੰਤ ਮਾਨ ਨੂੰ ਹਰਾਉਣ ਲਈ ਪੂਰਾ ਯਤਨ ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਰਾਜਾ ਵੜਿੰਗ, ਸੁਖਬੀਰ ਸਿੰਘ ਬਾਦਲ, ਸੁਸ਼ੀਲ ਕੁਮਾਰ ਰਿੰਕੂ, ਸੁਨੀਲ ਜਾਖੜ। ਇੱਕ ਪਾਸੇ ਭਗਵੰਤ ਮਾਨ ਤੇ ਦੂਜੇ ਪਾਸੇ ਸਾਰੇ। ਵਿਰੋਧੀਆਂ ਦੀ ਮੁੱਖ ਰੂਪ ਚ ਕੋਸ਼ਿਸ਼, ਭਾਸਕਰ ਸਾਹਿਬ, ਮੈਨੂੰ ਇਹ ਰਹੀ ਵੀ ਕੁਛ ਹੋ ਜੇ, aam aadmi ਪਾਰਟੀ ਨਾ ਜਿੱਤੇ। ਤੇ ਤੁਸੀਂ ਕਿਉਂਕਿ ਜਲੰਧਰ ਨਾਲ ਸੰਬੰਧਿਤ ਹੋ, ਜਲੰਧਰ ਜ਼ਿਮਨੀ ਚੋਣ ਦਾ ਨਤੀਜਾ ਕੀ ਹੋ ਸਕਦਾ ਹੈ? ਕਿਉਂਕਿ ਵੋਟਾਂ ਪੈ ਚੁੱਕੀਆਂ ਨੇ, ਹੁਣ ਅਸੀਂ ਅਨੁਮਾਨ ਹੈ ਜਿਹੜਾ ਤੁਹਾਡਾ ਵਿਸ਼ਲੇਸ਼ਣ ਕੀ ਕਹਿੰਦਾ ਉਹਦਾ ਜ਼ਿਕਰ ਕਰ ਸਕਦੇ ਹਾਂ। ਇਹਦੇ ਨਾਲ ਨਾਲ ਇਹ ਵੀ ਇੱਕ ਵਿਸ਼ਾ ਹੈ ਕਿ ਜੇ ਭਗਵੰਤ ਮਾਨ ਜਿੱਤਦਾ ਹੈ ਤੇ ਕੀ ਉਹਨੂੰ ਵਿਰੋਧੀ ਪਾਰਟੀਆਂ ਦੇ ਹਾਰ ਦੇ ਰੂਪ 'ਚ ਦੇਖਿਆ ਜਾਏਗਾ? ਕਿਉਂਕਿ ਜਦੋਂ congress 7 ਸੀਟਾਂ ਜਿੱਤਦੀ ਹੈ ਤੇ ਕਾਂਗਰਸੀ ਲੀਡਰ ਇਹ ਦਾਅਵਾ ਕਰਦੇ ਸੀ ਕਿ ਪੰਜਾਬ ਦੇ ਲੋਕਾਂ ਨੇ ਆਪਣਾ ਫਤਵਾ ਦਿੱਤਾ। ਕੀ ਜਲੰਧਰ ਜ਼ਿਮਨੀ ਚੋਣ 'ਚ ਅਗਰ ਭਗਵੰਤ ਮਾਨ ਜਿੱਤਦਾ ਹੈ, ਜਿੱਥੇ ਵਿਰੋਧੀ ਧਿਰਾਂ ਦੇ ਸਾਰੇ ਵੱਡੇ ਲੀਡਰ ਖੁਦ ਜ਼ੋਰ ਅਜ਼ਮਾਇਸ਼ ਕਰ ਰਹੇ ਸੀ, ਕੀ ਉਹ ਫਿਰ ਭਗਵੰਤ ਮਾਨ ਦੀ ਜਿੱਤ ਦੇ ਰੂਪ 'ਚ ਲੋਕਾਂ ਦਾ ਫਤਵਾ ਦੇਖਿਆ ਜਾਵੇ ਜਾਂ ਕੋਈ ਨਵੇਂ ਸਿਆਸੀ ਸਮੀਕਰਨ ਉੱਭਰ ਸਕਦੇ ਨੇ? ਜਲੰਧਰ ਦੀ ਜਿੱਤ ਹਾਰ ਦੇ ਨਾਲ congress, ਅਕਾਲੀ ਦਲ ਔਰ bjp ਦੀ ਸਿਆਸਤ ਤੇ ਕੀ ਫਰਕ ਪਏਗਾ? ਉਧਰ ਹਾਈ ਕੋਰਟ ਨੇ ਕਹਿ ਦਿੱਤਾ ਕਿ ਸ਼ੰਭੂ ਬੈਰੀਅਰ ਖੋਲੋ, 7 ਦਿਨਾਂ ਦੇ ਵਿੱਚ ਵਿੱਚ ਸ਼ੰਭੂ ਬੈਰੀਅਰ ਖੁੱਲ ਜਾਏਗਾ। ਆਮ ਲੋਕ ਵੀ ਬਹੁਤ ਜ਼ਿਆਦਾ ਔਖੇ ਸੀ। ਸ਼ੰਭੂ ਬੈਰੀਅਰ ਪਿਛਲੇ ਕਈ ਮਹੀਨਿਆਂ ਤੋਂ ਚੋਣ ਜ਼ਾਬਤੇ ਤੋਂ ਪਹਿਲਾਂ ਦਾ ਬੰਦ ਹੈ, 5 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਤਾਂ ਹੋ ਗਿਆ। ਕਿਸਾਨ 16 ਜੁਲਾਈ ਨੂੰ ਬੈਠਕ ਕਰਨ ਵਾਲੇ ਨੇ। ਮੈਂ ਮਨਜੀਤ ਸਿੰਘ ਪੰਧੇਰ ਹੋਣਾ ਦੀ ਔਰ ਰਾਏ ਹੋਣਾ ਦੀ ਗੱਲ ਸੁਣੀ ਸੀ। 16 ਜੁਲਾਈ ਨੂੰ meeting ਕਰਕੇ ਕਿਸਾਨ ਅਗਲੀ ਰੂਪ ਰੇਖਾ ਐਲਾਨਣਗੇ। ਬਹੁਤੀ ਸੰਭਾਵਨਾ ਇਹ ਹੈ ਕਿ ਕਿਸਾਨ delhi ਜਾਣਗੇ, ਕਿਉਂਕਿ ਪੰਜਾਬ ਦੇ ਕਿਸਾਨ ਅਗਰ ਲੋਕ ਹਿੱਤ 'ਚ ਇਹਨਾਂ ਮੰਗਾਂ ਤੇ ਡਟੇ ਨੇ ਤੇ ਉਹਨਾਂ ਦੇ ਵਾਪਸ ਮੁੜਨ ਦੀ ਜਾਂ ਦਿੱਲੀ ਕੂਚ ਰੱਦ ਕਰਨ ਦੀ ਕੋਈ ਵਜ੍ਹਾ ਨਹੀਂ ਦਿਖਦੀ। ਜਦੋਂ ਉਹ ਚੋਣਾਂ ਦੇ ਦੌਰਾਨ ਵੀ ਬੈਠੇ ਰਹੇ ਨੇ, ਮੈਨੂੰ ਲੱਗਦਾ ਦਿੱਲੀ ਤਾਂ ਜਾਣਗੇ। ਕੀ ਐਸਕੇਐਮ, ਐਸਕੇਐਮ ਗੈਰ ਸਿਆਸੀ, ਕੀ ਸਾਰੇ ਸੰਗਠਨ ਇਕੱਠਾ ਹੋ ਕੇ ਹੁਣ ਕੋਈ ਫੈਸਲਾ ਕਰਨਗੇ ਜਾਂ ਹੁਣ ਵੀ ਵੱਖ-ਵੱਖ ਸੰਗਠਨਾਂ ਦੀ ਰਾਏ ਵੱਖ-ਵੱਖ ਰਹੇਗੀ? ਇਸ ਪੱਖੋਂ ਵੀ ਅਸੀਂ ਵਿਚਾਰਾਂਗੇ, ਕਿਉਂਕਿ ਪੁਰਾਣੀ ਕਹਾਵਤ ਹੈ, ਏਕਤਾ ਮੇਂ ਬਲ ਹੈ। ਭਾਸਕਰ ਸਾਹਿਬ, ਮੈਂ ਸ਼ੁਰੂਆਤ ਕਰਨਾ ਚਾਹੂੰਗਾ ਜਲੰਧਰ ਜ਼ਿਮਨੀ ਚੋਣ ਤੋਂ। ਤੁਹਾਡੀ ਨਜ਼ਰ 'ਚ ਜਲੰਧਰ ਜ਼ਿਮਨੀ ਚੋਣ ਦੇ ਨਤੀਜੇ ਦਾ ਅਨੁਮਾਨ ਕੀ ਹੋ ਸਕਦਾ ਹੈ ਔਰ ਭਗਵੰਤ ਮਾਨ ਦੀ ਪੰਜਾਬ ਦੀ ਸਿਆਸਤ 'ਚ ਸਥਿਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹੁਣ ਐਦਾਂ ਦੇ ਹਾਲਾਤ ਦੇ ਵਿੱਚ ਫਿਰ ਵੀ ਇਹ ਇਲੈਕਸ਼ਨ ਇੰਪੋਰਟੈਂਟ ਕਿਉਂ ਹੈ? ਔਰ ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ 13-0 ਦਾ ਵਾਅਦਾ ਕਰਨ ਵਾਲੇ, ਦਾਅਵਾ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਤਿੰਨ ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਏ ਔਰ ਇਮੀਡੀਏਟਲੀ, ਯਾਨੀ ਇੱਕ ਮਹੀਨਾ ਵੀ ਨਹੀਂ ਹੋਇਆ ਉਸ ਇਲੈਕਸ਼ਨ ਨੂੰ ਸੰਪੰਨ ਹੋਏ, ਤੇ ਹੁਣ ਦੁਬਾਰਾ ਜਲੰਧਰ ਦੇ ਵਿੱਚ ਇਲੈਕਸ਼ਨ ਆ ਗਏ। ਔਰ ਇਸ ਇਲੈਕਸ਼ਨ ਦੇ ਵਿੱਚ ਭਗਵੰਤ ਮਾਨ ਉਹਨਾਂ ਨੇ ਡੇਰਾ ਪੰਜਾਬ ਜਲੰਧਰ ਦੇ ਵਿੱਚ ਲਾਇਆ ਹੋਇਆ ਸੀਗਾ ਔਰ ਉਹਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ। ਔਰ ਸਾਨੂੰ ਇਹ ਗੱਲ ਕਹਿਣ ਦੇ ਵਿੱਚ ਬਿਲਕੁਲ ਵੀ ਮਤਲਬ ਕੌਨਫੀਡੈਂਸ ਹੈਗਾ ਪੂਰਾ ਕਿ ਇਹ ਸੀਟ aam aadmi ਪਾਰਟੀ ਜਿੱਤ ਸਕਦੀ ਹੈ। ਜਿੱਤਣ ਦੀ ਵਜ੍ਹਾ ਭਾਵੇਂ ਜੋ ਮਰਜ਼ੀ ਹੋਏ, ਜਿੱਤਣ ਦੀ ਵਜ੍ਹਾ ਭਗਵੰਤ ਮਾਨ ਉਹਨਾਂ ਦਾ ਲਗਾਤਾਰ ਇੱਥੇ ਰਹਿਣਾ, ਭਗਵੰਤ ਮਾਨ ਉਹਨਾਂ ਦਾ ਆਪਣੇ ਪਰਸਨਲ ਤਰੀਕੇ ਨਾਲ ਇਹਨੂੰ ਮੋਨੀਟਰ ਕਰਨਾ। ਤੁਹਾਨੂੰ ਯਾਦ ਹੋਏਗਾ ਜਦ ਇਸ ਇਲੈਕਸ਼ਨ ਦਾ ਕੈਂਪੇਨ ਸ਼ੁਰੂ ਹੋਇਆ ਸੀਗਾ, ਤਦ ਇਹ ਗੱਲ ਚੱਲੀ ਸੀ ਕਿ ਸੰਦੀਪ ਪਾਠਕ ਉਹਨਾਂ ਇਸ ਇਲੈਕਸ਼ਨ ਨੂੰ ਮੈਨੇਜ ਕਰਨਗੇ ਔਰ ਭਗਵੰਤ ਮਾਨ ਉਹਨਾਂ ਲਾਸਟ ਫੇਜ਼ ਦੇ ਵਿੱਚ, ਯਾਨੀ ਇੱਕ ਦੋ ਦਿਨ ਵਾਸਤੇ ਕੈਂਪੇਨ ਕਰਨ ਵਾਸਤੇ ਆਣਗੇ। ਔਰ ਉਸੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਐਲਾਨ ਕਰਤਾ ਕਿ ਉਹ ਜਲੰਧਰ ਦੀ ਕਮਾਨ ਫਰੰਟ ਤੋਂ ਸੰਭਾਲਣਗੇ ਔਰ ਉੱਥੇ ਉਹਨਾਂ ਨੇ ਘਰ ਵੀ ਲਿੱਤਾ, ਰਹੇ ਵੀ ਪੂਰੇ ਪਰਿਵਾਰ ਦੇ ਵਿੱਚ, ਔਰ ਇਹਦੇ ਵਿੱਚ ਭਗਵੰਤ ਮਾਨ ਦੇ ਪਰਿਵਾਰ ਨੇ ਵੀ ਪੂਰਾ ਕੈਂਪੇਨ ਕੀਤਾ। ਹੁਣ ਇਸ ਸਥਿਤੀ ਦੇ ਵਿੱਚ ਭਾਵੇਂ ਕੱਲ ਦੀ ਰਾਤ ਦੇ ਵਿੱਚ ਬਹੁਤ ਸਾਰੇ ਐਲੀਗੇਸ਼ਨ ਲੱਗੇ, ਤੁਸੀਂ ਦੇਖਿਆ ਹੋਵੇਗਾ, ਭਾਵੇਂ ਚਰਨਜੀਤ ਸਿੰਘ ਚੰਨੀ ਹੋਣ ਜਾਂ ਫਿਰ ਸ਼ੀਤਲ ਅੰਗੁਰਾਲ ਹੋਣ bjp ਦੇ ਕੈਂਡੀਡੇਟ, ਉਹਨਾਂ ਨੇ ਕਥਿਤ ਤੌਰ ਤੇ aam aadmi ਪਾਰਟੀ ਦੇ ਕੁਝ ਕਾਰਜਕਰਤਾਵਾਂ ਨੂੰ ਕੁਝ ਸੂਟ ਵੰਡਦੇ ਹੋਏ, ਇਹ ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਇੱਦਾਂ ਕਰਦੀ ਹੁੰਦੀ ਹੈ, ਉਹਨਾਂ ਨੂੰ ਉਹਨਾਂ ਗੱਲਾਂ ਦੀ ਤਰਫ ਨਾ ਵੀ ਜਾਈਏ, ਪਰ ਅੱਜ 55% ਪੋਲਿੰਗ ਤੋਂ ਬਾਅਦ ਅਸੀਂ ਉਸ ਗਰਾਊਂਡ ਜ਼ੀਰੋ ਦੀ ਰਿਪੋਰਟ ਲੈਣ ਤੋਂ ਬਾਅਦ ਇਹ ਗੱਲ ਕਹਿ ਸਕਦੇ ਨੇ ਕਿ aam aadmi ਪਾਰਟੀ ਦੇ ਜਿੱਤਣ ਦੇ ਚਾਂਸਸ ਸਭ ਤੋਂ ਜ਼ਿਆਦਾ ਹੈਗੇ ਨੇ ਔਰ ਦੂਜੇ ਨੰਬਰ ਤੇ bjp ਔਰ congress ਦੇ ਵਿੱਚ ਆਪਸ ਵਿੱਚ ਸੰਘਰਸ਼ ਹੈਗਾ। ਹੁਣ 13 ਜੁਲਾਈ ਨੂੰ ਕੀ ਰਿਜ਼ਲਟ ਆਉਂਦਾ ਹੈ, ਲੇਕਿਨ ਉਸ ਰਿਜ਼ਲਟ ਤੋਂ ਪਹਿਲੇ ਇਹ ਵੀ ਇੱਕ ਗੱਲ ਜ਼ਰੂਰ ਕਰਨ ਯੋਗ ਹੈਗੀ ਹੈ ਕਿ ਜੇ ਇਹ ਸੀਟ aam aadmi ਪਾਰਟੀ ਜਿੱਤਦੀ ਹੈ ਤੇ ਭਗਵੰਤ ਮਾਨ ਉਹਨਾਂ ਬਤੌਰ ਮੁੱਖ ਮੰਤਰੀ ਸਟਰੋਂਗ ਹੁੰਦੇ ਨੇ ਔਰ ਆਉਣ ਵਾਲੀ 4 ਬਾਈ ਇਲੈਕਸ਼ਨ ਦੇ ਵਿੱਚ ਵੀ ਜਿੱਤਣ ਦੀ ਸੰਭਾਵਨਾ ਹੋਰ ਜ਼ਿਆਦਾ ਵੱਧ ਜਾਂਦੀ ਹੈ। ਔਰ ਜੇ ਇਹ ਸੀਟ bjp ਜਾਂ ਫਿਰ congress ਜਿੱਤ ਜਾਂਦੀ ਹੈ ਤੇ ਦੂਜੇ ਪਾਸੇ ਆਪੋਜੀਸ਼ਨ ਜਾਂ ਸਰਕਾਰ ਦੇ ਅਗੇਂਸਟ ਰੈਫਰੈਂਡਮ ਦੇ ਤੌਰ ਤੇ ਇਸ ਇਲੈਕਸ਼ਨ ਦੇ ਰਿਜ਼ਲਟ ਨੂੰ ਦੇਖਿਆ ਜਾ ਸਕਦਾ। ਕਾਰਨ ਕਿ ਮੁੱਖ ਮੰਤਰੀ ਨੇ ਆਪ ਇਹ ਕਬੂਲ ਕੀਤਾ ਸੀਗਾ ਕਿ ਇਸ ਇਲੈਕਸ਼ਨ ਨੂੰ ਫਰੰਟ ਤੋਂ ਸੰਭਾਲ ਰਹੇ ਨੇ ਔਰ ਇਸ ਇਲੈਕਸ਼ਨ ਦੀ ਹਾਰ ਜਿੱਤ ਸਿੱਧਾ ਸਿੱਧਾ ਇੱਕ ਤਰੀਕੇ ਨਾਲ ਪਰਸੈਪਸ਼ਨ ਦੇ ਤੌਰ ਤੇ ਮੁੱਖ ਮੰਤਰੀ ਦੇ ਅਗੇਂਸਟ ਜਾਂ ਫੋਰ ਉਹ ਦੇਖਿਆ ਜਾ ਸਕਦਾ ਹੈ। ਪਰ ਫਿਰ ਵੀ ਆਪਾਂ ਇਹ ਕਵਾਂਗੇ ਕਿ ਅੱਜ ਦੇ ਹਾਲਾਤ, ਇਲੈਕਸ਼ਨ ਦੀ ਪੋਲਿੰਗ ਹੋਣ ਤੋਂ ਬਾਅਦ aam aadmi ਪਾਰਟੀ ਇਹ ਇਲੈਕਸ਼ਨ ਖਾਸ ਕਰਕੇ ਜਲੰਧਰ ਜਿਮਨੀ ਚੋਣ ਦਾ ਜਿੱਤ ਸਕਦੀ ਹੈ ਔਰ ਜਿੱਤਣ ਦੇ ਚਾਂਸਸ ਉਹਨਾਂ ਦੇ ਜ਼ਿਆਦਾ ਹੈ।
ਭਾਸਕਰ ਸਾਹਿਬ, ਅਗਰ ਮੈਂ bjp ਦੇ ਪੱਖੋਂ ਗੱਲ ਕਰਾਂ, ਅਗਰ bjp ਇਹ ਸੀਟ ਨਹੀਂ ਜਿੱਤਦੀ, ਕਿਉਂਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਤੇ congress ਇਸ ਸੀਟ ਤੋਂ 44,000 ਤੋਂ ਜ਼ਿਆਦਾ ਵੋਟਾਂ ਲੈ ਕੇ ਗਈ ਔਰ ਭਾਰਤੀ ਜਨਤਾ ਪਾਰਟੀ 42,000 ਤੋਂ ਜ਼ਿਆਦਾ ਵੋਟਾਂ। ਅਗਰ ਇਹ ਸੀਟ ਵਿਧਾਨ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨਹੀਂ ਜਿੱਤਦੀ ਜਾਂ ਅਗਰ ਦੁਬਾਰਾ ਉਸ ਪੱਧਰ ਤੇ ਵੋਟ ਪਰਸੈਂਟੇਜ ਨਹੀਂ ਹਾਸਲ ਕਰਦੀ, ਤੇ ਕੀ ਵਿਰੋਧੀਆਂ ਕੋਲੇ ਮੌਕਾ ਹੋਊਗਾ bjp ਦੀ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ 17-18% ਵੋਟ ਬਣੀ ਸੀ, ਕੀ ਫਿਰ ਅਸੀਂ punjab 'ਚ ਵੀ ਇਹ ਸੋਚੀਏ ਕਿ punjab ਦੇ ਲੋਕ ਲੋਕ ਸਭਾ 'ਚ ਜਦੋਂ ਵੋਟ ਪਾਉਂਦੇ ਨੇ ਉਹਨਾਂ ਦਾ ਨਜ਼ਰੀਆ ਵੱਖਰਾ ਤੇ ਜਦੋਂ ਉਹ ਵਿਧਾਨ ਸਭਾ ਸੋਚਦੇ ਨੇ ਤੇ ਨਜ਼ਰੀਆ ਵੱਖਰਾ? ਇਹਦਾ ਮਤਲਬ ਹੈ ਕਿ ਫਿਰ bjp ਦੀ ਉਸ ਜਿੱਤ ਨੂੰ 2027 ਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ ਕਿ ਅਗਰ 18% ਲੋਕ ਸਭਾ 'ਚ bjp ਲੈ ਗਈ ਤੇ ਅਗਰ ਇਸ ਵਿਧਾਨ ਸਭਾ ਹਲਕੇ 'ਚ bjp ਲੋਕ ਸਭਾ ਵਾਂਗ ਪਰਫਾਰਮੈਂਸ ਨਹੀਂ ਕਰਦੀ, ਤੇ ਫਿਰ ਆਪਾਂ ਇਹ ਵੀ ਕਹਾਂਗੇ, ਵਿਰੋਧੀ ਇਹ ਵੀ ਕਹਿਣਗੇ ਕਿ bjp ਦਾ ਤੁੱਕਾ ਲੱਗਿਆ ਸੀ ਲੋਕ ਸਭਾ 'ਚ।
ਦੇਖੋ, ਦੋ ਤਿੰਨ ਗੱਲਾਂ ਹੈਗੀਆਂ। ਜਲੰਧਰ ਜਿਮਨੀ ਚੋਣਾਂ ਨੂੰ ਤੁਸੀਂ ਪੂਰੇ punjab ਦੇ ਸ਼ਹਿਰੀ ਕਨਸਟੀਚੁਐਂਸੀ ਦੇ ਵਿੱਚ bjp ਦੀ ਵਧੀ ਹੋਈ ਪਰਸੈਂਟੇਜ ਦੇ ਨਾਲ ਕੰਪੇਅਰ ਕਰਨਾ ਸ਼ਾਇਦ ਥੋੜ੍ਹਾ ਜਿਹਾ ਗਲਤ ਹੋਏਗਾ। ਉਹਦਾ ਕਾਰਨ ਹੈ ਕਿਉਂਕਿ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਸ਼ੀਤਲ ਅੰਗੁਰਾਲ, ਜਿਹੜਾ aam aadmi ਪਾਰਟੀ ਦਾ ਸਿਟਿੰਗ ਐਮਪੀ ਸੀਗਾ, ਉਹ ਐਮਪੀ ਸਿਟਿੰਗ ਐਮਐਲਏ ਸੀਗਾ, ਉਹਨੇ ਪਾਲਾ ਬਦਲ ਕੇ bjp ਦਾ ਦਾਮਨ ਥਾਮਿਆ। ਔਰ ਇਹ ਵੀ ਗੱਲ ਪੂਰੀ ਕਨਸਟੀਚੁਐਂਸੀ ਦੇ ਵਿੱਚ ਮਸ਼ਹੂਰ ਹੈਗੀ ਹੈ ਜਾਂ ਆਮ ਜਨਤਾ ਵੀ ਇਹ ਗੱਲ ਕਹਿ ਰਹੀ ਹੈ ਕਿ bjp ਨੇ ਜਾਂ bjp ਦੇ ਵੱਡੇ ਲੀਡਰਾਂ ਨੇ ਸ਼ੀਤਲ ਅੰਗੁਰਾਲ ਦਾ ਬਹੁਤਾ ਕੋਈ ਸਾਥ ਨਹੀਂ ਦਿੱਤਾ। ਉਹਦੀ ਵਜ੍ਹਾ ਹੈ ਕਿ ਸ਼ੀਤਲ ਅੰਗੁਰਾਲ ਨੇ aam aadmi ਪਾਰਟੀ ਦੇ ਖਿਲਾਫ ਜਿਸ ਤਰੀਕੇ ਨਾਲ ਐਲੀਗੇਸ਼ਨ ਲਾਏ, ਤੁਹਾਨੂੰ ਯਾਦ ਹੋਏਗਾ ਸ਼ੀਤਲ ਅੰਗੁਰਾਲ ਉਹਨਾਂ ਨੇ ਬਾਬੂ ਜਗਜੀਵਨ ਰਾਮ ਚੌਂਕ ਦਾ ਇੱਕ ਟਾਈਮ ਦੇ ਕੇ 2 ਵਜੇ ਖੁਲਾਸੇ ਕਰੂੰ, ਆ ਬਹੁਤ ਸਾਰੀ ਚੀਜ਼ਾਂ ਕੀਤੀ ਔਰ ਉਸ ਖੁਲਾਸੇ ਦੇ ਨਾਂ ਤੇ ਕੁਝ ਵੀ ਨਹੀਂ ਕਰ ਪਾਏ। ਹੁਣ ਇਦਾਂ ਦੇ ਹਾਲਾਤ ਦੇ ਵਿੱਚ ਸ਼ੀਤਲ ਅੰਗੁਰਾਲ ਦਾ bjp ਦਾ ਕੈਂਡੀਡੇਟ ਹੋਣਾ, ਉਹਦੇ ਕਰਕੇ bjp ਨੂੰ ਨੁਕਸਾਨ ਵੀ ਹੋ ਸਕਦਾ ਹੈ। ਔਰ ਜੇ ਕੋਈ ਕੈਂਡੀਡੇਟ ਹੋਰ ਹੁੰਦਾ ਤੇ ਸ਼ਾਇਦ bjp ਦੀ ਵੋਟ ਪਰਸੈਂਟੇਜ, ਜਿਹੜੀ ਗੱਲ ਤੁਸੀਂ ਸ਼ੁਰੂਆਤ ਕੀਤੀ ਹੈ, ਉਸ ਗੱਲ ਨੂੰ ਆਪਾਂ ਲੈ ਕੇ ਚੱਲਦੇ ਸੀਗੇ ਕਿ bjp ਨੂੰ ਸ਼ਹਿਰੀ ਕਨਸਟੀਚੁਐਂਸੀ ਦੇ ਵਿੱਚ ਵੱਡਾ ਹੁੰਗਾਰਾ ਲੋਕ ਸਭਾ ਇਲੈਕਸ਼ਨ ਦੇ ਵਿੱਚ ਮਿਲਿਆ। ਜੇ ਇਸ ਕਨਸਟੀਚੁਐਂਸੀ ਦੇ ਵਿੱਚ ਉਹ ਵੱਡਾ ਹੁੰਗਾਰਾ ਨਹੀਂ ਮਿਲਦਾ, ਤੇ ਉਹਦੇ ਵਾਸਤੇ ਸ਼ੀਤਲ ਅੰਗੁਰਾਲ ਨੂੰ ਤੇ ਰਿਸਪੌਂਸਿਬਲ ਠਹਿਰਾਇਆ ਜਾ ਸਕਦਾ ਹੈ, ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ bjp ਨੂੰ ਮਿਲਿਆ ਹੋਇਆ ਲੋਕ ਸਭਾ ਦੇ ਵਿੱਚ ਹੁੰਗਾਰਾ ਉਹ ਹੁਣ ਡਾਊਨ ਹੋ ਗਿਆ। ਕਾਰਨ ਇਹਦੀ ਸਿੱਧੀ ਸਿੱਧੀ ਰਿਸਪੌਂਸਿਬਿਲਿਟੀ ਸ਼ੀਤਲ ਅੰਗੁਰਾਲ ਔਰ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਜਾਂਦੀ।
ਵੈਸੇ ਉਂਝ ਦੇਖਿਆ ਜਾਵੇ ਤੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਆਪਣੇ ਪਾਰਟੀ ਦੇ ਕਾਰਜਕਰਤਾਵਾਂ ਨਾਲੋਂ ਤਰਜੀਹ ਦਲ ਬਦਲੂਆਂ ਨੂੰ ਦਿੱਤੀ ਹੈ। ਔਰ ਪੰਜਾਬ 'ਚ ਜੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਵੀ ਦੇਖਦੇ ਹਾਂ ਤੇ ਬਹੁਤੇ ਲੀਡਰ ਭਾਰਤੀ ਜਨਤਾ ਪਾਰਟੀ 'ਚ ਦੂਜੀਆਂ ਪਾਰਟੀਆਂ ਦੇ ਆਏ ਹੋਏ ਨੇ। ਸੋ ਜਦੋਂ ਭਾਰਤੀ ਜਨਤਾ ਪਾਰਟੀ ਕੋਲੇ ਪੋਲੀਟੀਕਲ ਕੈਂਡੀਡੇਚਰ ਹੀ ਜ਼ਿਆਦਾਤਰ ਦੂਜੀਆਂ ਪਾਰਟੀਆਂ ਤੋਂ ਹੈ, ਸੋ ਆਉਂਦੇ ਸਮੇਂ ਦੇ ਵਿੱਚ ਵੀ ਭਾਜਪਾ ਨੂੰ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਗਰ ਜਲੰਧਰ ਜ਼ਿਮਨੀ ਚੋਣ ਭਾਜਪਾ ਨਹੀਂ ਜਿੱਤਦੀ ਤੇ ਮੈਨੂੰ ਲੱਗਦਾ ਪੰਜਾਬ 'ਚ ਜਿਹੜਾ ਇੱਕ ਗੱਲ ਬਣਾਈ ਜਾ ਰਹੀ ਸੀ ਕਿ bjp 27 'ਚ ਮੁਕਾਬਲਾ ਕਰੂਗੀ, ਮੈਨੂੰ ਲੱਗਦਾ ਉਹ ਗੱਲ ਅੱਗੇ ਵਧਣੀ ਨਹੀਂ। ਹੁਣ ਇਹੀ ਸਥਿਤੀ congress ਤੇ ਵੀ ਹੈ, ਕਿਉਂਕਿ ਚਰਨਜੀਤ ਚੰਨੀ ਉਹਨਾਂ ਨੇ ਪੂਰਾ ਜ਼ੋਰ ਲਾਇਆ ਜਲੰਧਰ, ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਨਾਲੋਂ ਵੀ ਇਹ ਚੋਣ ਹੈ ਜਿਹੜੀ, ਇਹ ਚਰਨਜੀਤ ਚੰਨੀ ਉਹਨਾਂ ਦਾ ਚਿਹਰਾ ਜ਼ਿਆਦਾ ਮੈਨੂੰ ਪੋਸਟਰਾਂ ਹੋਰਡਿੰਗ 'ਚ ਦੇਖਣ ਨੂੰ ਮਿਲਿਆ। ਭਾਸਕਰ ਸਾਹਿਬ, ਜੇ ਚਰਨਜੀਤ ਚੰਨੀ ਜਿੱਤ ਜਾਂਦੇ ਨੇ ਤੇ ਉਹਨਾਂ ਦੀ ਸਥਿਤੀ ਪਾਰਟੀ 'ਚ ਕੀ ਬਣਦੀ ਹੈ, ਤੇ ਜੇ congress ਨਹੀਂ ਜਿੱਤਦੀ ਫਿਰ congress 'ਚ ਕਿਹੜੇ ਭੜਥੂ ਪੈਣਗੇ?
ਦੇਖੋ, ਜਿਸ ਤਰੀਕੇ ਨਾਲ congress ਦੇ ਵਿੱਚ ਆਪਸੀ ਲੜਾਈ ਦੀ ਤਰਫ ਤੁਸੀਂ ਹਿੰਟ ਤੇ ਦਿੱਤਾ ਹੈ, ਮੈਂ ਉਸ ਗੱਲ ਨੂੰ ਹੋਰ ਜ਼ਿਆਦਾ ਸਾਫ਼ ਕਰ ਦੇਣਾ। ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਕਿ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਕੈਂਡੀਡੇਟ ਤੋਂ ਇਲਾਵਾ ਅਗਰ ਕਿਸੇ ਦੀ ਪੋਸਟਰਾਂ ਦੇ ਉੱਤੇ ਫੋਟੋ ਸੀਗੀ ਤੇ ਉਹ ਚਰਨਜੀਤ ਸਿੰਘ ਚੰਨੀ ਸੀਗੇ। ਬਾਕੀ ਲੀਡਰਾਂ ਦੀ, ਭਾਵੇਂ ਰਾਜਾ ਵੜਿੰਗ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਉਹਨਾਂ ਦੀ ਉਹਨਾਂ ਪੋਸਟਰਾਂ ਦੇ ਵਿੱਚ ਫੋਟੋ ਐਦਾਂ ਲੱਗਦੀ ਸੀ ਜਿੱਦਾਂ ਕਮੀਜ਼ ਦੇ ਉੱਤੇ ਬਟਨ, ਔਰ ਪੂਰੀ ਫੋਟੋ ਚਰਨਜੀਤ ਸਿੰਘ ਚੰਨੀ ਉਹਨਾਂ ਦੀ ਹੀ ਸੀਗੀ। ਹੁਣ ਚਰਨਜੀਤ ਸਿੰਘ ਚੰਨੀ ਉਹਨਾਂ ਬਾਈ ਚਾਂਸ ਜਿਸ ਤਰੀਕੇ ਨਾਲ ਗੱਲਾਂ ਚੱਲ ਰਹੀ ਹੈ, ਕਿਉਂਕਿ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ congress ਨੂੰ ਵੀ ਲੋ ਪਰਸੈਂਟੇਜ ਦਾ ਫਾਇਦਾ ਮਿਲ ਸਕਦਾ ਹੈ। 51% ਦੇ ਵਿੱਚੋਂ ਜੇ ਉਹ ਜਿਹੜੀ surinder kaur ਹੈਗੀ ਹੈ, ਅਗਰ ਆਪਣੀ ਵੋਟ ਪਰਸੈਂਟੇਜ ਆਪਣੇ ਵਾਰਡ ਤੋਂ ਹੀ ਵਧਾ ਕੇ ਚੱਲਦੀ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਫਾਇਦਾ ਮਿਲ ਸਕਦਾ ਹੈ। ਔਰ ਕਿਉਂਕਿ ਲਗਾਤਾਰ 5 ਵਾਰ ਉਹਨਾਂ ਨੇ ਉਹ ਆਪਣੇ ਵਾਰਡ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਇਹਦਾ ਸਿੱਧਾ ਸਿੱਧਾ ਫਾਇਦਾ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਹੋ ਸਕਦਾ। ਔਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਵੀ ਇਸ ਗੱਲ ਦਾ ਪੱਕੇ ਤੌਰ ਤੇ ਪਤਾ ਹੈ ਕਿ ਅਗਰ ਇਹ ਜਿੱਤ ਮਿਲੀ ਤੇ ਉਹਨਾਂ ਦੀ ਕਾਰਗੁਜ਼ਾਰੀ ਕਰਕੇ ਔਰ ਉਹਨਾਂ ਦੀ ਮਿਹਨਤ ਕਰਕੇ ਮਿਲੇਗੀ। ਔਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਵਧਾਈ ਦੇਣ ਜਾਂ ਲੱਡੂ ਖਾਣ ਵਾਸਤੇ ਤੇ ਆ ਸਕਦੇ ਨੇ, ਪਰ ਉਹਨਾਂ ਨੇ ਬਹੁਤਾ ਕੋਈ ਇਸ ਜਿੱਤ ਦੇ ਵਿੱਚ ਕੰਟਰੀਬਿਊਸ਼ਨ ਦਿੱਤਾ ਹੋਏ ਜੇ ਹੁੰਦੀ ਹੈ ਤੇ ਉਹ ਵੀ ਨਹੀਂ ਲੱਗਦਾ। ਪਰ congress ਦੀ ਆਪਸੀ ਲੜਾਈ ਇਸ ਇਲੈਕਸ਼ਨਾਂ ਦੇ ਵਿੱਚ ਵੀ ਦੇਖੀ ਗਈ।
ਜੀ, ਉਂਝ ਮੈਂ ਪ੍ਰੈਸ ਕਾਨਫਰੰਸ ਤੇ ਦੇਖੇ ਨੇ, ਪ੍ਰਤਾਪ ਬਾਜਵਾ ਵੀ ਆਏ, ਰਾਜਾ ਵੜਿੰਗ ਵੀ ਆਏ, ਔਰ ਇਹ ਵੀ ਨਹੀਂ ਹੈ ਕਿ ਬਿਲਕੁਲ ਹੀ ਉਹਨਾਂ ਦੀਆਂ ਤਸਵੀਰਾਂ ਨਹੀਂ ਸੀ। ਮੈਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਵੀ ਦੇਖੀ ਜਿਹਦੇ 'ਚ ਪ੍ਰਤਾਪ ਬਾਜਵਾ ਸੀ ਔਰ ਜਿਹਦੇ ਵਿੱਚ ਰਾਜਾ ਵੜਿੰਗ ਵੀ ਸੀ। ਔਰ ਜਦੋਂ ਵੋਟਾਂ ਪੈ ਰਹੀਆਂ ਸੀ, ਇੱਕ ਦਿਨ ਪਹਿਲਾਂ ਵੀ ਰਾਜਾ ਵੜਿੰਗ ਕਈ ਵਾਰੀ ਸੋਸ਼ਲ ਮੀਡੀਆ ਤੇ ਲਾਈਵ ਹੋਏ, ਪ੍ਰਤਾਪ ਬਾਜਵਾ ਉਹਨਾਂ ਨੇ ਵੀ ਬਿਆਨ ਦਿੱਤਾ ਔਰ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਨੇ ਜ਼ੋਰ ਤਾਂ ਲਾਇਆ। ਪਰ ਫਿਰ ਵੀ ਵੱਡੇ ਤੌਰ ਤੇ ਮੇਰਾ ਇਹ ਮੰਨਣਾ ਹੈ ਕਿ ਅਗਰ ਚਰਨਜੀਤ ਚੰਨੀ ਇਹ ਜਿੱਤ ਦਵਾ ਜਾਂਦੇ ਨੇ ਤੇ congress 'ਚ ਜਲੰਧਰ ਦੇ ਆਲੇ ਦੁਆਲੇ ਜਾਂ ਦੁਆਬੇ 'ਚ ਚਰਨਜੀਤ ਚੰਨੀ ਉਹਨਾਂ ਦਾ ਪ੍ਰਭਾਵ ਵਧੇਗਾ ਔਰ ਫਿਰ ਅਗਲੀਆਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ, ਕਿਉਂਕਿ ਚੱਬੇਵਾਲ ਵੀ ਦੇਖੋ ਸੀਟ ਵਿਹਲੀ ਹੋਈ ਹੈ ਔਰ ਗੁਰਦਾਸਪੁਰ ਵੀ ਸੀਟ ਵਿਹਲੀ ਹੋਈ ਹੈ, ਇੱਕ ਵਾਰ ਫੇਰ ਦੁਆਬੇ ਤੇ ਮਾਝੇ 'ਚ ਚਰਨਜੀਤ ਚੰਨੀ ਹੋਣਾਂ ਨੂੰ ਵੱਡੀ ਜ਼ਿੰਮੇਵਾਰੀ ਅਗਲੀਆਂ ਦੋ ਜ਼ਿਮਨੀ ਚੋਣਾਂ ਦੇ ਰੂਪ ਦੇ ਵਿੱਚ ਵੀ ਮਿਲ ਸਕਦੀ ਹੈ, ਜੋ ਮੈਨੂੰ ਲੱਗਦਾ ਹੈ। ਹਾਲਾਂਕਿ ਕਿਉਂਕਿ ਜਿਹੜੀ ਰਾਜਾ ਵੜਿੰਗ ਹੋਣਾਂ ਵਾਲੀ ਸੀਟ ਹੈ ਗਿੱਦੜਬਾਹਾ ਦੀ, ਉਹ congress ਜਦੋਂ ਲੋਕ ਸਭਾ ਚੋਣਾਂ ਹੋਈਆਂ ਤੇ ਤੀਜੇ ਨੰਬਰ ਤੇ ਰਹੀ, ਕਿਉਂਕਿ ਉੱਥੋਂ ਸਿਟਿੰਗ ਐਮਪੀ, ਸਿਟਿੰਗ ਜਿਹੜੇ ਐਮਐਲਏ ਸੀ ਉਹ ਰਾਜਾ ਵੜਿੰਗ ਸੀ। ਹੁਣ ਤਾਂ ਉਹ ਅਸਤੀਫਾ ਦੇ ਚੁੱਕੇ, ਪ੍ਰਧਾਨ ਬਣ ਗਏ ਨੇ। ਪਰ ਰਾਜਾ ਵੜਿੰਗ ਹੋਣਾਂ ਦੀ ਸਭ ਤੋਂ ਵੱਡੀ ਡਿਊਟੀ ਮੈਨੂੰ ਲੱਗਦਾ ਫਿਰ ਸਿਰਫ ਗਿੱਦੜਬਾਹਾ ਲੱਗਣੀ ਹੈ, ਕਿਉਂਕਿ ਗਿੱਦੜਬਾਹਾ ਦੀ ਸੀਟ ਜਿੱਤ ਕੇ ਦੇਣੀ ਰਾਜਾ ਵੜਿੰਗ ਦੇ ਲਈ ਵੀ ਜ਼ਰੂਰੀ ਹੈ। ਅਗਰ ਉਹ ਸੀਟ congress ਨਹੀਂ ਜਿੱਤ ਸਕੂਗੀ, ਉਹਦੇ ਨਾਲ ਫਿਰ ਰਾਜਾ ਵੜਿੰਗ ਹੋਣਾਂ ਦੀ ਪੋਜੀਸ਼ਨ ਹੈ ਜਿਹੜੀ ਪੋਲੀਟੀਕਲ ਪੋਜੀਸ਼ਨ, ਉਹ ਖਰਾਬ ਹੋ ਸਕਦੀ ਹੈ। ਚਲੋ, ਪ੍ਰਤਾਪ ਬਾਜਵਾ ਤਾਂ ਲੀਡਰ ਆਫ ਓਪੋਜੀਸ਼ਨ ਹੈ, ਉਹਨਾਂ ਨੇ ਤਾਂ ਸਾਰੇ ਪਾਸੇ ਮਿਹਨਤ ਕਰਨੀ ਹੈ। ਭਾਸਕਰ ਸਾਹਿਬ, ਜ਼ਿਮਨੀ ਚੋਣਾਂ ਜਿਹੜੀਆਂ ਚਾਰ ਹੋਣੀਆਂ ਨੇ, ਹੁਣ ਉਹ ਹੋ ਕਦੋਂ ਸਕਦੀਆਂ ਨੇ? ਜਲੰਧਰ ਜ਼ਿਮਨੀ ਚੋਣ ਦੀ ਜਿੱਤ ਹਾਰ ਦਾ ਵੀ ਕੀ ਉਹਦੇ ਤੇ ਫਰਕ ਪਏਗਾ ਜਾਂ ਭਾਰਤ ਦਾ ਚੋਣ ਕਮਿਸ਼ਨ ਤੈਅ ਸਮੇਂ ਤੇ ਹੀ ਉਹ ਚੋਣਾਂ ਕਰਾਏਗਾ?
ਵੈਸੇ ਅਗਰ ਜਲੰਧਰ ਜ਼ਿਮਨੀ ਚੋਣ aam aadmi ਪਾਰਟੀ ਜਿੱਤ ਜਾਂਦੀ ਹੈ ਤੇ ਇਹਦਾ ਅਸਰ ਬਾਕੀ ਚਾਰ ਜਿਹੜੀ ਬਾਈ ਇਲੈਕਸ਼ਨ ਹੈਗੀ ਹੈ ਉਹਦੇ ਉੱਤੇ ਪੈਣਾ ਲਾਜ਼ਮੀ ਹੈਗਾ। ਔਰ ਜੇ aam aadmi ਪਾਰਟੀ ਸੀਟ ਹਾਰ ਜਾਂਦੀ ਹੈ ਔਰ ਮੁੱਖ ਮੰਤਰੀ ਉਹਨਾਂ ਦੀ ਪਰਸਨਲ ਇਨਵੋਲਵਮੈਂਟ ਦੇ ਬਾਵਜੂਦ, ਫਿਰ ਘੱਟ ਤੋਂ ਘੱਟ ਪਰਸਨਲ ਲਾਸ ਵੀ ਉਹ ਮੁੱਖ ਮੰਤਰੀ ਦਾ ਹੋ ਸਕਦਾ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਸਰਕਾਰ ਦੀ ਸ਼ਕਤੀ ਦੇ ਉੱਤੇ, ਸਰਕਾਰ ਦੀ ਸਟਰੈਂਥ ਦੇ ਉੱਤੇ ਕੋਈ ਬਹੁਤਾ ਅਸਰ ਨਹੀਂ ਹੈ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਕੱਦ ਆਪਣੀ ਪਾਰਟੀ ਦੇ ਵਿੱਚ ਛੋਟਾ ਹੋ ਜਾਏਗਾ ਔਰ ਜੇ ਇਹ ਇਲੈਕਸ਼ਨ ਜਿੱਤ ਜਾਂਦੇ ਨੇ ਤੇ ਉਹਨਾਂ ਦਾ ਕੱਦ ਵੱਡਾ ਹੋ ਜਾਏਗਾ। ਇੰਨੀ ਕੁ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆਊਟਕਮ ਹੋਏਗੀ ਉਹਦਾ ਇੰਪੈਕਟ aam aadmi ਪਾਰਟੀ ਤੇ ਇੰਨਾ ਕੁ ਪਏਗਾ। ਪਰ ਦੂਜੇ ਪਾਸੇ ਜੇ congress ਹੈ ਜਿੱਤ ਜਾਂਦੀ ਹੈ, ਤੁਸੀਂ ਬਿਲਕੁਲ ਹੁਣੇ ਥੋੜੀ ਦੇਰ ਪਹਿਲੇ ਕਹਿ ਕੇ ਵੀ ਹਟੇ ਹੋ, ਚਰਨਜੀਤ ਸਿੰਘ ਚੰਨੀ ਉਹਨਾਂ ਮੁੱਖ ਮੰਤਰੀ ਦੀ ਪ੍ਰੋਜੈਕਸ਼ਨ ਵਾਸਤੇ ਇੱਕ ਕਦਮ ਹੋਰ ਅੱਗੇ ਵਧ ਜਾਣਗੇ ਔਰ ਉਹਦਾ ਸਿੱਧਾ ਸਿੱਧਾ ਨੁਕਸਾਨ ਰਾਜਾ ਵੜਿੰਗ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਹੋਣਗੇ। ਹਜੇ ਤੇ navjot ਸਿੰਘ sidhu ਉਹਨਾਂ ਦੀ ਐਂਟਰੀ ਹੋਣੀ ਬਾਕੀ ਹੈ, ਉਹ ਕਮੈਂਟਰੀ ਕਰਕੇ ਵਰਲਡ ਕੱਪ ਤੋਂ ਹੁਣੇ-ਹੁਣੇ ਵਿਹਲੇ ਹੋ ਕੇ ਘਰ ਆਏ ਨੇ।
ਹੁਣ ਉਹ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਆਪਣੀ ਰੀ ਐਂਟਰੀ, ਰੀਲਾਂਚਿੰਗ ਕਿਸ ਤਰੀਕੇ ਨਾਲ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈਗੀ ਹੈ। ਹਜੇ ਤੇ navjot Singh sidhu ਜਿਹੜੇ ਮੇਨ captain ਸੀਗੇ, ਉਹਨਾਂ ਦੀ ਐਬਸੈਂਸ ਦੇ ਵਿੱਚ ਹੀ ਇਹ ਮੈਚ ਖੇਡਿਆ ਜਾ ਰਿਹਾ ਹੈ। ਔਰ ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਕੱਦ ਵੱਡਾ ਜਾਂ ਛੋਟਾ, ਇਸ ਤੌਰ ਤੇ ਦੇਖਿਆ ਜਾ ਰਿਹਾ ਹੈ। ਔਰ ਇਹਦੇ ਵਿੱਚ ਹੀ ਭਗਵੰਤ ਮਾਨ ਉਹਨਾਂ ਦੇ ਕੱਦ ਦੇ ਵਿੱਚ ਹੀ ਗੱਲਾਂ ਆਪਾਂ ਕਰ ਹੀ ਚੁੱਕੇ ਹਾਂ, ਲੇਕਿਨ ਬਹੁਤਾ ਕੋਈ ਬਹੁਤ ਜ਼ਿਆਦਾ ਇੰਪੈਕਟ ਪਏਗਾ ਉਹ ਨਹੀਂ ਲੱਗਦਾ। ਔਰ ਖਾਸ ਕਰਕੇ ਅਕਾਲੀ ਦਲ ਦੀ ਨਜ਼ਰ ਨਾਲ ਦੇਖੀਏ ਤੇ ਇਹ ਇਲੈਕਸ਼ਨ ਬੜੇ ਇੰਪੋਰਟੈਂਸ ਰੱਖਦੇ ਨੇ, ਕਾਰਨ ਕਿ ਸੁਰਜੀਤ kaur ਉਹਨਾਂ ਜਿਹੜੀ ਹੈਗੀ ਅਕਾਲੀ ਦਲ ਦੀ ਕੈਂਡੀਡੇਟ ਨੇ, ਔਰ ਸੁਖਬੀਰ ਸਿੰਘ badal ਉਹਨਾਂ ਨੇ ਜਾਂ ਉਹਨਾਂ ਦੇ ਅਕਾਲੀ ਦਲ ਨੇ ਉਹਨੂੰ ਰਿਜੈਕਟ ਕੀਤਾ ਹੋਇਆ ਹੈ ਔਰ ਬਾਗੀਆਂ ਨੇ ਉਹਨੂੰ ਅਡਾਪਟ ਕੀਤਾ ਹੋਇਆ ਹੈ। ਐਦਾਂ ਦੇ ਕੇਸ ਦੇ ਵਿੱਚ 2623 ਵੋਟਾਂ ਮਹਿੰਦਰ ਸਿੰਘ ਕੇਪੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਲੰਧਰ ਵੈਸਟ ਤੋਂ ਲੈ ਕੇ ਗਏ ਸੀ, ਉਹਨਾਂ ਤੋਂ ਅਗਰ ਉਹਨਾਂ ਦੀ ਵੋਟਾਂ ਜ਼ਿਆਦਾ ਮਿਲ ਜਾਣਗੀਆਂ, ਔਰ ਜਿਹਦੇ ਚਾਂਸਸ ਪੂਰੇ ਪੂਰੇ ਹੈਗੇ ਨੇ, ਉੱਥੇ ਗਰਾਊਂਡ ਜ਼ੀਰੋ ਦੀ ਰਿਪੋਰਟ ਹੈਗੀ ਹੈ 5 ਤੋਂ 10,000 ਵੋਟਾਂ ਵੀ ਉਹਨਾਂ ਨੂੰ ਮਿਲ ਸਕਦੀ ਹੈ। ਐਦਾਂ ਦੇ ਹਾਲਾਤ ਦੇ ਵਿੱਚ ਸੁਖਬੀਰ ਸਿੰਘ badal ਉਹਨਾਂ ਦੇ ਰੈਜ਼ਿਗਨੇਸ਼ਨ ਦੀ ਮੰਗ ਹੋਰ ਜ਼ਿਆਦਾ ਸਟਰੈਂਥਨ ਹੋ ਜਾਏਗੀ ਕਿ ਅਗਰ ਬਹੁਜਨ ਸਮਾਜ ਪਾਰਟੀ ਦਾ ਕੈਂਡੀਡੇਟ ਅਕਾਲੀ ਦਲ ਦੀ ਸਪੋਰਟ ਤੋਂ ਬਾਅਦ ਵੀ ਉਸ ਅਕਾਲੀ ਦਲ ਦੇ ਕੈਂਡੀਡੇਟ ਜਿਹਨੂੰ ਅਕਾਲੀ ਦਲ ਰਿਜੈਕਟ ਕਰ ਚੁੱਕਿਆ ਹੈ ਉਸ ਤੋਂ ਵੀ ਘੱਟ ਰਹਿੰਦੀ ਹੈ, ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜਾ ਰੈਬਲ ਅਕਾਲੀ ਦਲ ਹੈ ਉਹ ਇਸ ਗੱਲ ਨੂੰ ਕਿੰਨੇ ਵੱਡੇ ਪੱਧਰ ਦੇ ਉੱਤੇ ਅੱਗੇ ਚੱਲ ਕੇ ਉਠਾਉਣ ਵਾਲਾ।
ਬਿਲਕੁਲ ਜੀ। ਸੋ ਜਿਹੜੇ ਨਾਰਾਜ਼ ਅਕਾਲੀ ਨੇ, ਉਹਨਾਂ ਨੇ ਵੈਸੇ ਵੀ ਇਹ ਖਬਰਾਂ ਨੇ ਕਿ 15 ਜੁਲਾਈ ਨੂੰ meeting ਸੱਦ ਰੱਖੀ ਹੈ। ਸੋ 13 ਜੁਲਾਈ ਨੂੰ ਜਲੰਧਰ ਜ਼ਿਮਨੀ ਚੋਣ ਦਾ ਨਤੀਜਾ ਆਉਣਾ ਹੈ। 13 ਜੁਲਾਈ ਨੂੰ ਪੰਜਾਬ ਦੇ ਵਿੱਚ ਇੱਕ ਵਾਰ ਨਵੇਂ ਸਿਰੇ ਤੋਂ ਜਿਹੜੀ ਸਿਆਸਤ ਹੈ ਉਹ ਨਿਰਧਾਰਿਤ ਹੋਏਗੀ। ਸੋ 13 ਜੁਲਾਈ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਕਿਹਦੇ ਮੂੰਹ 'ਚ ਲੱਡੂ ਪੈਂਦੇ ਨੇ ਤੇ ਕਿਹਦੇ ਖਿਲਾਫ ਭੜਾਸ ਨਿਕਲਦੀ ਹੈ 13 ਜੁਲਾਈ ਨੂੰ, ਇਹਦੇ ਨਾਲ ਵੀ ਪੰਜਾਬ ਦੀ ਜਿਹੜੀ ਸਿਆਸਤ ਹੈ ਅਗਲੀ ਰੂਪਰੇਖਾ ਉਹਦੀ ਤੈਅ ਹੋਣੀ ਹੈ। ਭਾਸਕਰ ਸਾਹਿਬ, ਜੇ ਮੈਂ ਕਿਸਾਨ ਅੰਦੋਲਨ ਦੀ ਗੱਲ ਕਰਾਂ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੱਡਾ ਫੈਸਲਾ ਦਿੱਤਾ ਹੈ, 7 ਦਿਨਾਂ ਦੇ ਵਿੱਚ ਸ਼ੰਭੂ ਬਾਰਡਰ ਖੋਲ੍ਹਣ ਦਾ ਹੁਕਮ। ਇਹਦਾ ਮਤਲਬ ਹੈ ਕਿ ਹਰਿਆਣਾ ਸਰਕਾਰ ਔਰ ਪੰਜਾਬ ਸਰਕਾਰ ਮੂਲ ਰੂਪ ਦੇ ਵਿੱਚ ਤਾਂ ਬੈਰੀਕੇਡਿੰਗ ਹੈ ਜਿਹੜੀ 6-7 ਲੇਅਰ ਦੀ, ਉਹ ਹਰਿਆਣਾ ਸਰਕਾਰ ਤੇ ਇਲਜ਼ਾਮ ਲੱਗਦੇ ਨੇ ਕਿ ਉਹਨਾਂ ਨੇ ਕੀਤੀ ਹੈ। ਕੀ ਹਰਿਆਣਾ ਦੀ ਸਰਕਾਰ ਤੁਰੰਤ ਹਾਈ ਕੋਰਟ ਦੇ ਫੈਸਲੇ ਨੂੰ ਅਮਲ 'ਚ ਲਿਆਏਗੀ ਜਾਂ ਕੱਲ ਸੁਪਰੀਮ ਕੋਰਟ, ਅੱਜ ਸੁਪਰੀਮ ਕੋਰਟ ਚਲੀ ਜਾਏਗੀ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ? ਇਹ ਸਥਿਤੀਆਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਅਗਰ ਸ਼ੰਭੂ ਬੈਰੀਅਰ ਖੁੱਲ੍ਹਦਾ ਹੈ, ਸ਼ੰਭੂ ਬਾਰਡਰ ਖੁੱਲ੍ਹਦਾ ਹੈ, ਤੇ ਕਿਸਾਨਾਂ ਨੇ ਵੀ 16 ਜੁਲਾਈ ਨੂੰ meeting ਬੁਲਾਈ ਹੈ, ਕਿਸਾਨ ਕਿਸ ਰੂਪ 'ਚ ਫੈਸਲਾ ਕਰ ਸਕਦੇ ਨੇ, ਤੁਹਾਡਾ ਦ੍ਰਿਸ਼ਟੀਕੋਣ?
10 ਫਰਵਰੀ ਨੂੰ ਇਹ ਬੈਰੀਕੇਡ ਲਾਏ ਗਏ ਸੀ ਔਰ 7 ਲੇਅਰ ਦੇ ਕਰੀਬ ਦੀ ਬੈਰੀਕੇਡ, ਯਾਨੀ ਇਸ ਤਰੀਕੇ ਦਾ ਪੱਕਾ ਇੰਤਜ਼ਾਮ ਕੀਤਾ ਸੀਗਾ ਵੀ ਪੰਜਾਬ ਤੋਂ ਕੋਈ ਚਿੜੀ ਚਿੜੀ ਵੀ ਉੱਥੇ ਪਰ ਨਹੀਂ ਮਾਰ ਸਕਦੀ, ਐਦਾਂ ਦਾ ਇੰਤਜ਼ਾਮ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਕਹਿ ਲਓ ਜਾਂ ਹਰਿਆਣਾ ਪੁਲਿਸ ਨੇ ਕੀਤਾ ਹੋਇਆ ਸੀ। ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਡਰੋਨਾਂ ਦੇ ਰਾਹੀਂ ਪੰਜਾਬ ਦੀ ਸਾਈਡ ਦੇ ਵਿੱਚ ਜਦ ਕਿਸਾਨ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਭਾਵੇਂ ਆਂਸੂ ਗੈਸ ਦੇ ਗੋਲੇ ਹੋਣ, ਰਬੜ ਦੀ ਗੋਲੀਆਂ ਹੋਣ ਔਰ ਇੱਕ ਸ਼ੁਭਕਰਨ ਉਹਨਾਂ ਦੀ ਮੌਤ ਹੋ ਜਾਣਾ, ਯਾਨੀ ਇਸ ਮੁੱਦੇ ਤੋਂ ਇੱਕ ਬੜਾ ਵੱਡਾ ਪੱਧਰ ਦੇ ਉੱਤੇ ਇੱਕ ਐਜੀਟੇਸ਼ਨ ਨੂੰ ਜਿਸ ਤਰੀਕੇ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਾਫੀ ਟਾਈਮ ਤੋਂ ਇਹ ਮੁੱਦਾ ਚੱਲ ਰਿਹਾ ਸੀਗਾ। ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਹਰਿਆਣਾ ਦੇ ਵਪਾਰੀ ਔਰ ਸ਼ੰਭੂ ਬਾਰਡਰ ਦੇ ਵਿੱਚ ਕਿਸਾਨਾਂ ਦੇ ਨਾਲ ਇੱਕ ਤਰੀਕੇ ਨਾਲ ਆਹਮਣੇ ਸਾਹਮਣੇ ਵੀ ਹੋ ਗਏ ਸੀਗੇ ਵੀ ਅਗਰ ਤੁਸੀਂ ਇਹ ਰਸਤਾ ਨਹੀਂ ਖੋਲ੍ਹੋਗੇ ਤੇ ਉਹਨਾਂ ਦੇ ਵਪਾਰ ਨੂੰ, ਉਹਨਾਂ ਦੇ ਨਿੱਜੀ ਕੰਮਾਂ ਨੂੰ ਕਾਫੀ ਜ਼ਿਆਦਾ ਇਹ ਗੱਲ ਐਡਵਰਸਲੀ ਇਫੈਕਟ ਕਰ ਰਹੀ ਹੈ। ਔਰ ਉਸ ਤੋਂ ਬਾਅਦ ਜਦ ਹਾਈ ਕੋਰਟ ਦਾ ਅੱਜ ਫੈਸਲਾ ਆਉਂਦਾ, ਜਦ ਨਿਰਦੇਸ਼ ਦਿੱਤੇ ਜਾਂਦੇ ਨੇ ਹਰਿਆਣਾ ਸਰਕਾਰ ਨੂੰ, ਹਫਤੇ ਦੇ ਅੰਦਰ ਅੰਦਰ ਇਹ ਸਾਰੇ ਬੈਰੀਕੇਡ ਹਟਾ ਦਿਓ। ਔਰ ਇਹ ਵੀ ਪੁੱਛਿਆ ਜਾਂਦਾ ਹੈ ਕਿ ਵੀ ਕਨਸਟੀਟਿਊਸ਼ਨ ਦੇ ਕਿਹੜੇ ਪ੍ਰੋਵੀਜ਼ਨ ਦੇ ਅੰਦਰ ਤੁਸੀਂ ਇੱਦਾਂ ਦੇ ਬੈਰੀਕੇਡ ਲਾਏ ਨੇ। ਅਗਰ ਕੋਈ ਵਿਅਕਤੀ ਜਾਂ ਕੋਈ ਸਮੂਹ ਜਾਂ ਕੋਈ ਯੂਨੀਅਨ protest ਕਰਨਾ ਚਾਹੁੰਦੀ ਹੈ ਤੇ ਤੁਸੀਂ ਉਹਨਾਂ ਨੂੰ ਰੋਕਣ ਵਾਸਤੇ ਇੱਦਾਂ ਦੇ ਬੈਰੀਕੇਡ ਲਾ ਸਕਦੇ ਹੋ। ਔਰ ਉਸ ਤੋਂ ਬਾਅਦ ਭਾਵੇਂ ਤੁਹਾਡੀ ਗੱਲ ਠੀਕ ਹੈ ਕਿ ਹਰਿਆਣਾ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਇਸ ਰੂਲਿੰਗ ਦੇ ਅਗੇਂਸਟ ਜਾ ਸਕਦੀ ਹੈ, ਪਰ ਕਿਉਂ ਜਾਏਗੀ? ਅਲਟੀਮੇਟਲੀ ਤੇ ਇਹ ਬੈਰੀਅਰ ਖੋਲ੍ਹਣੇ ਹੀ ਹੋਣਗੇ ਨਾ। ਹੁਣ ਕਿਸਾਨਾਂ ਨੂੰ ਵੀ ਇਹ ਇੰਸਟਰਕਸ਼ਨ ਹਾਈ ਕੋਰਟ ਨੇ ਦਿੱਤੀ ਹੈ ਵੀ ਤੁਸੀਂ ਹਾਈਵੇ ਦੇ ਉੱਤੇ ਕਿਸੇ ਵੀ ਤਰੀਕੇ ਦਾ protest ਨਹੀਂ ਕਰੋਗੇ, delhi ਦੇ ਵਿੱਚ ਤੁਹਾਨੂੰ ਕੋਈ ਜਗ੍ਹਾ ਐਲੋਕੇਟ ਕੀਤੀ ਜਾਏ, ਉਹਦੀ ਵੀ ਗੱਲ ਅੱਜ ਹਾਈ ਕੋਰਟ ਦੇ ਡਿਸੀਜਨ ਦੇ ਵਿੱਚ ਕੀਤੀ ਹੋਈ ਹੈ। ਜਿਸ ਤਰ੍ਹਾਂ ਤੁਸੀਂ ਦੱਸ ਕੇ ਹਟੇ ਹੋ, 16 ਜੁਲਾਈ ਨੂੰ ਕਿਸਾਨਾਂ ਨੇ ਵੀ ਆਪਣੀ meeting ਬੁਲਾ ਲਈ, delhi ਕੂਚ ਕਰਨ ਦਾ ਫੈਸਲਾ ਲੈਣ ਦੀ ਕੋਸ਼ਿਸ਼ ਕਰਨਗੇ। ਉਹ delhi ਕੂਚ ਕਰਦੇ ਵੀ ਨੇ, ਅਗਰ ਉਹ ਪੀਸਫੁਲੀ delhi ਕੂਚ ਕਰਦੇ ਨੇ ਔਰ delhi ਦੇ ਵਿੱਚ ਇੱਕ ਜਗ੍ਹਾ ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ, ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਫਿਜ਼ਲ ਆਊਟ ਹੋ ਜਾਏਗਾ ਇਹਨਾਂ ਦਾ protest ਵੀ। ਔਰ ਜੇ ਰੋਕਣ ਦੀ ਕੋਸ਼ਿਸ਼ ਫਿਰ ਦੁਬਾਰਾ ਹਰਿਆਣਾ ਸਰਕਾਰ ਜਾਂ ਹਰਿਆਣਾ ਪੁਲਿਸ ਦੀ ਹੁੰਦੀ ਹੈ ਤੇ ਫਿਰ ਇੱਕ ਵਾਰ ਮੁੱਦਾ, ਮੈਨੂੰ ਇਹ ਲੱਗਦਾ ਹੈ ਕਿ ਕਈ ਵਾਰ ਆਪਾਂ ਕਿਸੇ ਮੁੱਦੇ ਨੂੰ ਆਪ ਹੀ ਇੰਨਾ ਵੱਡਾ ਬਣਾ ਦਿੰਦੇ ਹਾਂ ਕਿ ਉਹ ਜਿਹੜਾ protest ਹੈ, ਹੁਣ 7 ਮਹੀਨੇ ਤੋਂ ਪੰਜਾਬ ਦੇ ਲੋਕ, ਪੰਜਾਬ ਦੇ ਵਪਾਰੀ, ਪੰਜਾਬ ਦੀ ਜਨਤਾ delhi ਜਾਣ ਤੋਂ ਗੁਰੇਜ਼ ਕਰ ਰਹੀ ਹੈ। ਔਰ ਉਹਨਾਂ ਵਿੱਚੋਂ ਅਸੀਂ ਵੀ ਇੱਕ ਇਸ ਤਰ੍ਹਾਂ ਦੇ ਵਿਅਕਤੀ ਹਾਂ ਜਿਨ੍ਹਾਂ ਨੂੰ ਗੱਡੀ ਦੇ ਵਿੱਚ ਕਈ ਵਾਰ ਐਮਰਜੈਂਸੀ ਦੇ ਵਿੱਚ delhi ਜਾਣਾ ਪਏ ਤੇ ਸ਼ੰਭੂ ਬਾਰਡਰ ਬੰਦ ਹੋਣ ਦੀ ਵਜ੍ਹਾ ਨਾਲ ਤੁਸੀਂ ਅਵੋਇਡ ਕਰਦੇ ਹੋ। ਔਰ ਇਹ ਜਿਹੜੀ ਸਿਚੁਏਸ਼ਨ ਹੈ, ਇੱਕ ਬੜਾ ਚੰਗਾ ਫੈਸਲਾ ਹਾਈ ਕੋਰਟ ਦਾ, ਦੇਰ ਨਾਲ ਆਇਆ, ਜਲਦੀ ਆਉਣਾ ਚਾਹੀਦਾ ਸੀ, 7 ਮਹੀਨੇ ਇਸ ਫੈਸਲੇ ਨੂੰ ਲੱਗੇ, ਇਹ ਵੀ ਇੱਕ ਬੜੀ ਅਜੀਬ ਜਿਹੀ ਗੱਲ ਹੈਗੀ ਹੈ। ਹੁਣ ਇਸ ਫੈਸਲੇ ਦੇ ਉੱਤੇ ਭਾਵੇਂ ਕਿਸਾਨ ਯੂਨੀਅਨ ਨੇ welcome ਜ਼ਰੂਰ ਕੀਤਾ, ਪਰ ਅੱਗੇ ਦੀ ਰਣਨੀਤੀ ਬਣਾਉਣ ਵਾਸਤੇ 16 ਜੁਲਾਈ ਨੂੰ ਉਹਨਾਂ ਨੇ meeting ਬੁਲਾ ਲਈ। ਜਾਣਾ ਚਾਹੁੰਦੇ ਨੇ delhi ਜਾਣ, ਉਹਨਾਂ ਨੂੰ delhi ਜਾਣ ਤੋਂ ਰੋਕਣਾ ਇਹ ਵੀ ਸੰਵਿਧਾਨ ਦੀ ਉਲੰਘਣਾ ਹੈ। ਕਿਸੇ ਵੀ ਪੀਸਫੁਲ protest ਨੂੰ ਇਸ ਤਰੀਕੇ ਨਾਲ ਰੋਕਣਾ ਉਹ ਵੀ ਆਪਣੇ ਆਪ ਵਿੱਚ, ਔਰ ਪੰਜਾਬ ਦੀ ਸਾਈਡ ਵਿੱਚ ਵੀ ਅਗਰ ਕੋਈ ਬੈਰੀਕੇਡ ਹੈਗਾ ਉਹਨੂੰ ਵੀ ਹਟਾਉਣ ਦਾ ਹਾਈ ਕੋਰਟ ਨੇ ਹੁਕਮ ਦਿੱਤਾ ਹੈ ਕਿ 7 ਦਿਨਾਂ ਦੇ ਵਿੱਚ ਹਟਾਇਆ ਜਾਏ। ਔਰ ਆਮ ਜਨਤਾ ਵਾਸਤੇ ਇਹ ਇੱਕ ਸੁਖਾਵਾਂ ਫੈਸਲਾ ਹੈਗਾ ਔਰ ਇਸ ਫੈਸਲੇ ਨੂੰ ਛੇਤੀ ਆਉਣਾ ਚਾਹੀਦਾ ਸੀ। ਦੇਰ ਨਾਲ ਆਇਆ ਫੈਸਲਾ ਜ਼ਰੂਰ ਹੈਗਾ, ਪਰ ਫੈਸਲਾ ਚੰਗਾ ਹੈ।
ਭਾਸਕਰ ਸਾਹਿਬ, ਉਧਰ ਕਿਸਾਨਾਂ ਨੇ, ਕਿਉਂਕਿ 14 ਜੁਲਾਈ ਨੂੰ ਮਾਨਸੂਨ ਸੈਸ਼ਨ ਸ਼ੁਰੂ ਹੋ ਰਿਹਾ ਹੈ, ਕਿਸਾਨਾਂ ਨੇ ਮੰਗ ਪੱਤਰ ਦਿੱਤੇ ਨੇ ਕਿ MSP ਦੇ ਕਾਨੂੰਨ ਦੀ ਗਰੰਟੀ ਬਾਰੇ ਪ੍ਰਾਈਵੇਟ ਬਿੱਲ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਵੇ। ਉਹਨਾਂ ਨੇ ਪੰਜਾਬ ਦੇ ਸਾਰੇ ਐਮਪੀਆਂ ਨੂੰ ਔਰ ਵਿਰੋਧੀ ਧਿਰ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਮੰਗ ਪੱਤਰ ਦਿੱਤੇ ਨੇ। ਹੁਣ ਤੁਹਾਡਾ ਇਹਦੇ ਤੇ ਦ੍ਰਿਸ਼ਟੀਕੋਣ ਕੀ ਹੈ? ਜਿਹੜਾ 14 ਜੁਲਾਈ ਨੂੰ ਮਾਨਸੂਨ ਦਾ ਸੈਸ਼ਨ ਸ਼ੁਰੂ ਹੋਣਾ ਹੈ, ਪ੍ਰਾਈਵੇਟ ਮੈਂਬਰ ਬਿੱਲ ਕੀ ਵਿਰੋਧੀ ਧਿਰ ਸਮੂਹਿਕ ਤੌਰ ਤੇ ਕੋਈ ਲੈ ਕੇ ਆਏਗਾ ਜਾਂ ਵੱਖਰੇ ਵੱਖਰੇ ਰੂਪ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਨੇ ਜਿਹੜੇ ਉਹ ਸਪੀਕਰ ਨੂੰ ਦਿੱਤੇ ਜਾਣਗੇ? ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਦਾ ਜਿਹੜਾ ਮੰਗ ਹੈ ਜਿਹੜੀ MSP ਦਾ ਕਾਨੂੰਨ ਲਾਗੂ ਕਰਨ ਦੀ, ਪਾਰਲੀਮੈਂਟ 'ਚ, ਪਾਰਲੀਮੈਂਟ ਦੇ ਸੈਸ਼ਨ 'ਚ ਸਭ ਤੋਂ ਵੱਡੀ ਮੰਗ ਬਣ ਕੇ ਉੱਭਰ ਸਕਦੀ ਹੈ ਇਸ ਵਾਰ, ਖਾਸ ਤੌਰ ਤੇ ਰਾਹੁਲ ਗਾਂਧੀ, ਕਿ ਰਾਹੁਲ ਗਾਂਧੀ MSP ਦਾ ਕਾਨੂੰਨ ਦੀ ਗਰੰਟੀ ਬਣਾਉਣ ਦੇ ਲਈ ਪ੍ਰਾਈਵੇਟ ਮੈਂਬਰ ਬਿੱਲ ਦੇ ਸਕਦੇ ਨੇ? ਪੋਲੀਟੀਕਲ ਤੌਰ ਦੇ ਉੱਤੇ ਤੁਸੀਂ ਸਾਡੀਆਂ ਵਿਰੋਧੀ ਧਿਰਾਂ ਦੀ ਰਣਨੀਤੀ ਨੂੰ ਕਿਵੇਂ ਵੇਖਦੇ ਹੋ?
ਪੋਲੀਟੀਕਲ ਤੌਰ ਦੇ ਉੱਤੇ ਤੇ ਖਾਸ ਕਰਕੇ congress ਦੀ ਗੱਲ ਕਰੀਏ, ਰਾਹੁਲ ਗਾਂਧੀ ਉਹਨਾਂ ਦੀ ਗੱਲ ਕਰੀਏ, ਤੇ ਉਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਇਹਨੂੰ ਪ੍ਰਮੁੱਖਤਾ ਨਾਲ ਰੱਖਿਆ ਹੋਇਆ ਸੀ ਕਿ ਜੇ ਸਾਡੀ ਸਰਕਾਰ ਆਈ ਤੇ MSP ਨੂੰ ਕਾਨੂੰਨੀ ਗਰੰਟੀ ਬਣਾਵਾਂਗੇ। ਔਰ ਜਿੱਥੇ ਤੱਕ ਗੱਲ ਹੈਗੀ ਹੈ ਕਿ ਪੰਜਾਬ ਦੇ ਐਮਪੀਜ਼ ਕੋਈ ਪ੍ਰਾਈਵੇਟ ਬਿੱਲ ਲੈ ਕੇ ਆਉਣ, ਹੁਣ ਪ੍ਰਾਈਵੇਟ ਦੇ ਵਿੱਚ ਬਿੱਲ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ 13 ਵਿੱਚੋਂ 7 ਐਮਪੀ ਤੇ ਹੁਣ congress ਦੇ ਹੈਗੇ ਨੇ, 3 aam aadmi ਪਾਰਟੀ ਦੇ ਹੈਗੇ ਨੇ, 10 2 ਇੰਡੀਪੈਂਡੈਂਟ ਹੈਗੇ ਨੇ ਤੇ ਇੱਕ ਅਕਾਲੀ ਦਲ ਹੈਗਾ। ਔਰ ਇਹਨਾਂ 13 ਦੇ 13 ਐਮਪੀਆਂ ਦੇ ਵਿੱਚ ਮੈਨੂੰ ਇਹ ਲੱਗਦਾ ਨਹੀਂ ਕਿ ਅਗਰ ਕੋਈ ਪ੍ਰਾਈਵੇਟ ਬਿੱਲ ਇਦਾਂ ਦਾ ਲੈ ਕੇ ਆਇਆ ਜਾ ਸਕਦਾ ਤੇ ਕੋਈ ਉਹਨੂੰ ਅਪੋਜ਼ ਕਰੇਗਾ। ਯਾਨੀ MSP ਦੀ ਕਾਨੂੰਨੀ ਗਾਰੰਟੀ ਜਿਹਦੇ ਉੱਤੇ bjp ਨੇ ਲਿਖਿਤ ਰੂਪ ਵਿੱਚ ਐਗਰੀਮੈਂਟ ਕੀਤਾ ਹੋਇਆ ਕਿ ਅਸੀਂ ਗੱਲਬਾਤ ਕਰਕੇ ਇੱਕ ਕਮੇਟੀ ਬਣਾ ਕੇ MSP ਨੂੰ ਕਾਨੂੰਨੀ ਗਾਰੰਟੀ ਦੇਣ ਦੀ ਗੱਲ ਅੱਗੇ ਤੋਰਾਂਗੇ, ਲੇਕਿਨ ਉਹ ਗੱਲ ਅੱਗੇ ਕਦੀ ਤੁਰੀ ਨਹੀਂ। ਵੈਸੇ ਗੈਰ ਰਸਮੀ ਤੌਰ ਤੇ ਜਦ ਤੁਸੀਂ ਸਰਕਾਰੀ ਨੁਮਾਇੰਦਿਆਂ ਨਾਲ ਗੱਲ ਕਰੋ ਜਾਂ ਕਿਸਾਨਾਂ ਨਾਲ ਵੀ ਗੱਲ ਕਰੋ ਜਾਂ ਖੇਤੀਬਾੜੀ ਦੇ ਮਾਹਿਰਾਂ ਨਾਲ ਗੱਲ ਕਰੋ, MSP ਦੀ ਕਾਨੂੰਨੀ ਗਾਰੰਟੀ ਦੇਣਾ ਬੜਾ ਔਖਾ ਕੰਮ ਹੈ, ਔਰ ਉਹ ਵੀ ਖਾਸ ਕਰਕੇ ਪੂਰੇ ਦੇਸ਼ ਦੇ ਵਿੱਚ। ਹੁਣੇ ਜਿਹੜੀ MSP ਮਿਲਦੀ ਹੈ, ਮਿਨੀਮਮ ਸਪੋਰਟ ਪ੍ਰਾਈਸ, ਜੇ ਖਾਸ ਕਰਕੇ ਆਪਾਂ ਪੈਡੀ ਤੇ ਵੀਟ ਦੀ ਹੀ ਗੱਲ ਕਰੀਏ ਤੇ ਉਹ ਬਹੁਤ ਘੱਟ ਸੂਬਿਆਂ ਦੇ ਵਿੱਚ ਮਿਲਦੀ ਹੈ। 6 ਕੁ ਸੂਬੇ ਹੈਗੇ ਨੇ ਜਿਹਦੇ ਵਿੱਚ MSP ਮਿਲਦੀ ਹੈ। ਅਦਰਵਾਈਜ਼ ਬਿਹਾਰ ਵਰਗੇ ਸੂਬੇ ਜਾਂ ਉਹ ਤਮਾਮ ਸੂਬੇ ਜਿੱਥੇ ਮੰਡੀਕਰਨ ਹੈ ਹੀ ਨਹੀਂ, ਉੱਥੇ ਤੇ ਹਜੇ ਵੀ ਵੀਟ ਦੇ ਉੱਤੇ ਜਾਂ ਪੈਡੀ ਦੇ ਉੱਤੇ MSP ਮਿਲਦੀ ਨਹੀਂ। ਜੇ ਕਾਨੂੰਨੀ ਗਾਰੰਟੀ ਦੀ ਗੱਲ ਕਰਦੇ ਹੋ ਤੇ ਫਿਰ ਉਹਨਾਂ ਤਮਾਮ ਸੂਬਿਆਂ ਦੇ ਵਿੱਚ MSP ਕਾਨੂੰਨੀ ਗਾਰੰਟੀ ਦੇ ਦੇਰ ਤੋਂ ਅਗਰ ਦੇਣੀ ਸ਼ੁਰੂ ਕੀਤੀ ਤੇ ਪੰਜਾਬ ਦਾ ਕੰਟਰੀਬਿਊਸ਼ਨ, ਪੰਜਾਬ ਦੇ ਵਿੱਚੋਂ ਵੀਟ ਪ੍ਰੋਕਿਉਰਮੈਂਟ ਜਾਂ ਪੈਡੀ ਪ੍ਰੋਕਿਉਰਮੈਂਟ ਬਹੁਤ ਘੱਟ ਹੋ ਜਾਏਗੀ। ਉਹਦਾ ਕਾਰਨ ਹੈ, ਕਾਰਨ ਕੀ ਹੈ ਕਿ ਸਰਕਾਰ ਨੇ ਤੇ ਇੱਕ ਲਿਮਿਟਿਡ ਤਰੀਕੇ ਨਾਲ ਹੀ ਪਰਚੇਜ਼ ਕਰਨੀ ਹੁੰਦੀ ਹੈ ਨਾ, ਔਰ ਉਹ ਆਪਣੇ ਬਫਰ ਸਟਾਕਸ ਨੂੰ ਮੇਨਟੇਨ ਕਰਦੀ ਹੈ। ਜੇ MSP ਦੇ ਉੱਤੇ ਕਾਨੂੰਨੀ ਗਾਰੰਟੀ ਦੇ ਦਿੱਤੀ ਗਈ ਤੇ ਪੰਜਾਬ ਦਾ ਕੰਟਰੀਬਿਊਸ਼ਨ ਜਿਹੜਾ ਹੁਣ ਸਪੋਜ਼ ਆਪਾਂ ਮੰਨ ਕੇ ਚੱਲੀਏ ਕਿ 50-60% ਹੈ, ਉਹ 15-20% ਤੱਕ ਰਹਿ ਜਾਏਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਉਹ ਕਾਨੂੰਨੀ ਗਾਰੰਟੀ ਦੇਣੀ ਪਏਗੀ। ਕਈ ਵਾਰ ਜਦ ਤੁਸੀਂ ਕੋਈ ਮੰਗ ਕਰਦੇ ਹੋ ਤੇ ਉਸ ਮੰਗ ਦੇ ਪਿਛੋਕੜ ਨੂੰ ਵੀ ਦੇਖਣਾ ਬਹੁਤ ਜ਼ਰੂਰੀ ਹੈ, ਔਰ ਕਾਨੂੰਨੀ ਗਾਰੰਟੀ ਅਗਰ ਪੂਰੇ ਦੇਸ਼ ਦੇ ਵਿੱਚ ਦੇ ਦਿੱਤੀ ਗਈ ਔਰ ਪ੍ਰੋਕਿਉਰਮੈਂਟ ਦੀ ਲੋੜ ਉਨੀ ਕੁ ਹੀ ਹੋਈ ਸਰਕਾਰ ਨੂੰ, ਇਹ ਤੇ ਹੈ ਨਹੀਂ ਕਿ ਸਰਕਾਰ ਦਾਣਾ ਦਾਣਾ ਖਰੀਦੇਗੀ, ਪੂਰੇ ਦੇਸ਼ ਦੇ ਵਿੱਚ ਦਾਣਾ ਦਾਣਾ ਖਰੀਦੇਗੀ। ਜੇ ਦਾਣਾ ਦਾਣਾ ਖਰੀਦੇਗੀ ਤੇ ਜਿੰਨਾ ਕੁ ਬਜਟ ਪ੍ਰੋਕਿਉਰਮੈਂਟ ਦਾ ਹੋ ਜਾਏਗਾ ਸਰਕਾਰ ਦਾ, ਓਨਾ ਬਜਟ ਦੇਸ਼ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਦਾ ਵੀ ਨਹੀਂ ਹੋਏਗਾ। ਇਹ ਸਾਰੀ ਗੱਲਾਂ ਹੈਗੀਆਂ, ਇੱਕ ਦੂਜੇ ਨਾਲ ਕਨੈਕਟਡ ਹੈਗੀਆਂ, ਕਿਉਂਕਿ ਜਦ ਵੀ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਸ਼ੁਰੂ ਹੋਏਗੀ, ਕੋਈ ਫੈਸਲਾ ਹੋਏਗਾ, ਤੇ ਉਹਨਾਂ ਫੈਸਲਿਆਂ ਦੇ ਪਿੱਛੇ ਇਕਨੋਮਿਕ ਯਾਨੀ ਆਰਥਿਕ ਰੀਜ਼ਨ ਦੇਖਣ ਦੀ ਲੋੜ ਹੈ ਕਿ ਆਰਥਿਕ ਤਰੀਕੇ ਨਾਲ ਇਹ ਗੱਲ ਸੰਭਵ ਹੈ ਕਿ ਨਹੀਂ ਹੈ, ਕਿਉਂਕਿ ਗਰੰਟੀਆਂ ਪੋਲੀਟੀਕਲ ਤੌਰ ਤੇ ਦੇਣੀ ਆਸਾਨ ਹੁੰਦੀ ਹੈ, ਲੇਕਿਨ ਇਕਨੋਮਿਕਲੀ ਤੌਰ ਦੇ ਉੱਤੇ ਐਕਸੈਪਟ ਕਰਨੀ ਜਾਂ ਉਹਨਾਂ ਗਰੰਟੀਆਂ ਨੂੰ ਅੱਗੇ ਵਧਾਉਣਾ ਓਨਾ ਹੀ ਔਖਾ ਵੀ ਹੁੰਦਾ।
ਬਿਲਕੁਲ। ਸੋ ਮੈਨੂੰ ਲੱਗਦਾ ਪਾਸਟਰ ਸਾਹਿਬ, ਇਸ ਗੱਲ ਤੇ ਇੰਤਜ਼ਾਰ ਕਰਨਾ ਪੈਣਾ ਕਿ ਕੀ ਸਾਰੇ ਵਿਰੋਧੀ ਧਿਰਾਂ ਦੇ ਐਮਪੀ ਆਪਣੇ ਵੱਲੋਂ, ਕੀ ਕੱਲਾ ਕੱਲਾ MP private member bill speaker ਨੂੰ ਦਿੰਦਾ ਹੈ ਜਾਂ ਵਿਰੋਧੀ ਧਿਰ ਵੱਲੋਂ ਸਮੂਹਿਕ ਤੌਰ ਤੇ ਰਾਹੁਲ ਗਾਂਧੀ ਅਗਵਾਈ ਕਰਕੇ ਪ੍ਰਾਈਵੇਟ ਮੈਂਬਰ ਬਿੱਲ ਦੇ ਕੇ ਉਹਨੂੰ ਲੋਕ ਸਭਾ ਦੇ ਪਟਲ ਤੇ ਰੱਖ ਕੇ ਡਿਬੇਟ ਕਰਨ ਦੀ ਮੰਗ ਕਰਦੇ ਨੇ। ਕਿਉਂਕਿ ਅਗਰ ਸਾਰੇ ਮੈਂਬਰ ਵੀ ਪ੍ਰਾਈਵੇਟ ਮੈਂਬਰ ਬਿੱਲ ਦੇ ਦੇਣ, ਇਹ ਅਧਿਕਾਰ ਖੇਤਰ ਸਪੀਕਰ ਦਾ ਹੈ ਕਿ ਕੀ ਉਹ ਉਹਦੇ ਤੇ ਬਹਿਸ ਕਰਾਉਂਦੇ ਨੇ ਜਾਂ ਨਹੀਂ। ਔਰ ਬਹਿਸ ਕਰਾਉਣ ਦੀ ਮੰਗ ਪ੍ਰਾਈਵੇਟ ਮੈਂਬਰ ਬਿੱਲ ਦੇ ਕੇ ਮੈਨੂੰ ਲੱਗਦਾ ਵੱਡੇ ਪੱਧਰ ਤੇ ਹੋਊਗੀ, ਔਰ ਉਹਦੇ 'ਚ ਵਿਰੋਧੀ ਧਿਰਾਂ ਕਿੰਨਾ ਕੁ ਜ਼ੋਰ ਪਾਉਂਦੀਆਂ ਨੇ ਤੇ ਸਰਕਾਰ ਦਾ ਤਰਕ ਕੀ ਆਉਂਦਾ ਹੈ, ਕਿ ਕਿਸੇ ਤਰ੍ਹਾਂ ਦੀ ਕਮੇਟੀ ਬਣਾ ਕੇ ਛੱਡ ਦਿੱਤੀ ਜਾਂਦੀ ਹੈ ਪਾਰਲੀਮੈਂਟ ਦੇ ਵਿੱਚ, ਇਹਦੇ ਤੇ ਨਜ਼ਰ ਰੱਖਣੀ ਬਹੁਤ ਜ਼ਰੂਰੀ ਹੈ। ਪਰ 14 ਜੁਲਾਈ ਦੇ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਪਰ ਕਿਸਾਨਾਂ ਨੇ 16 ਜੁਲਾਈ ਨੂੰ ਵੱਖ-ਵੱਖ ਸੰਗਠਨਾਂ ਨੇ meeting ਵੀ ਬੁਲਾਈ ਹੈ। ਸੋ ਕਿਸਾਨ, ਕਿਉਂਕਿ ਪਹਿਲੇ ਦਿਨ ਤਾਂ 14 ਜੁਲਾਈ ਨੂੰ ਉਹਨਾਂ ਨੇ, ਕਿਉਂਕਿ ਉਹ ਪਹਿਲਾ ਦਿਨ ਹੋਊਗਾ ਸੈਸ਼ਨ ਦਾ, ਉਹਦੀਆਂ ਵੱਖ-ਵੱਖ ਪ੍ਰਕਿਰਿਆਵਾਂ, ਵੱਖ-ਵੱਖ ਰਸਮਾਂ ਦੇ ਨਾਲ ਉਹਨੇ ਸ਼ੁਰੂ ਹੋਣਾ। ਮੈਨੂੰ ਇਹ ਲੱਗਦਾ ਕਿ 16 ਜੁਲਾਈ ਨੂੰ ਕਿਸਾਨ ਵੱਡਾ ਫੈਸਲਾ ਕਰ ਸਕਦੇ ਨੇ ਪੋਲੀਟੀਕਲ ਪਾਰਟੀਆਂ ਦਾ ਰੁਖ ਦੇਖ ਕੇ ਵੀ। ਸੋ ਆਉਂਦੇ ਦਿਨਾਂ 'ਚ ਇੱਕ ਵਾਰੀ ਫੇਰ ਮੈਨੂੰ ਲੱਗਦਾ ਕਿ ਮਾਨਸੂਨ ਸੈਸ਼ਨ ਦੇ ਨਾਲ-ਨਾਲ ਜਿਹੜੇ ਕਿਸਾਨ ਮੁੱਦੇ ਨੇ ਜਾਂ MSP ਦੀ ਕਾਨੂੰਨੀ ਗਰੰਟੀ ਦਾ ਮੁੱਦਾ ਹੈ, ਉਹ ਇੱਕ ਵਾਰ ਫੇਰ ਵੱਡਾ ਉਭਾਰ ਲੈ ਕੇ ਜਾ ਸਕਦਾ ਹੈ। ਖੈਰ, ਹਰ ਸਥਿਤੀਆਂ ਤੇ ਅਸੀਂ ਨਜ਼ਰ ਬਣਾ ਕੇ ਰੱਖਾਂਗੇ, ਕਿਸਾਨਾਂ ਦੀ ਮੰਗ, ਭਾਰਤ ਸਰਕਾਰ ਦਾ ਪ੍ਰਤੀਕਰਮ ਔਰ ਵਿਰੋਧੀ ਧਿਰਾਂ ਦੀ ਭੂਮਿਕਾ। ਸੋ ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਉਚੇਚੇ ਤੌਰ ਤੇ ਤੁਸੀਂ ਵਕਤ ਕੱਢਿਆ। ਕੱਲ੍ਹ ਫੇਰ ਮੁਲਾਕਾਤ ਹੋਏਗੀ। ਫਿਲਹਾਲ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਬਹੁਤ ਧੰਨਵਾਦ ਭਾਸਕਰ ਸਾਹਿਬ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।